ਕੱਲ ਕਿਤੇ ਸਨੀ ਢਿੱਲੋਂ ਹੈ ਕੋਈ ਅਕਾਲੀ ਦਲ ਦਾ ਗਿੱਦੜਬਾਹੇ ਤੋਂ, ਉਹ ਬੋਲ ਰਿਹਾ ਸੀਗਾ ਹਨਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਬਾਰੇ। ਤੇ ਇੱਕ ਤਾਂ ਹਨਾ ਮੈਂ ਜੋ ਸੁਣਿਆ ਤੇ ਮੈਨੂੰ ਹਾਸਾ ਵੀ ਆਇਆ ਤੇ ਤਰਸ ਵੀ ਆਇਆ ਕਿ ਇਹ ਕਿੰਨੇ ਖੋਖਲੇ ਬੰਦੇ ਨੇ ਜਿਨ੍ਹਾਂ ਨੂੰ ਆਪਣਾ ਇਤਿਹਾਸ ਹੀ ਨਹੀਂ ਪਤਾ ਹਨਾ। ਆਪਣੇ ਇਤਿਹਾਸ ਤੋਂ ਜੋ ਜੋ ਗੱਲ ਉੱਨੀ ਸੌ ਉਣਾਨਵੇਂ ਚ ਹੋਈ ਹਨਾ, ਪੈਂਤੀ ਸਾਲ ਪਹਿਲਾਂ, ਇਹੀ ਨਹੀਂ ਇਹਨਾਂ ਨੂੰ ਪਤਾ। ਮਤਲਬ ਕਿ ਹਨਾ ਇਹ ਅਕਾਲੀ ਕਿੱਥੋਂ ਕਹਾਉਂਦੇ ਨੇ ਆਪਣੇ ਆਪ ਨੂੰ, ਜੋ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ, ਪੈਂਤੀ ਸਾਲ ਪੁਰਾਣਾ ਇਤਿਹਾਸ ਨਹੀਂ ਪਤਾ, ਤੇ ਇਸ ਤੋਂ ਉਮੀਦ ਕੀ ਰੱਖ ਸਕਦੇ ਆ ਹਨਾ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਬਾਪੂ ਸੁੱਚਾ ਸਿੰਘ ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਟਿਕਟ ਦੇ ਕੇ ਐਮਪੀ ਬਣਾਇਆ। ਪਹਿਲੀ ਗੱਲ ਤਾਂ ਅਕਾਲੀ ਦਲ ਬਾਦਲ ਨੇ ਕਦੀ ਵੀ ਸਾਡੀ ਮਾਤਾ ਜੀ ਨੂੰ ਟਿਕਟ ਨਹੀਂ ਦਿੱਤੀ, ਨਾ ਬਾਪੂ ਸੁੱਚਾ ਸਿੰਘ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ। ਮੈਂ ਸੰਗਤਾਂ ਦੇ ਚਰਨਾਂ ਵਿੱਚ ਇੱਕ ਦੋ ਬੇਨਤੀਆਂ ਕਰਨੀਆਂ ਸੀ। ਤੇ ਕੱਲ ਇੱਕ ਮੈਂ ਵੀਡੀਓ ਸੁਣ ਰਿਹਾ ਸੀਗਾ ਅੱਜ, ਕੱਲ ਕਿਤੇ ਸਨੀ ਢਿੱਲੋਂ ਹੈ ਕੋਈ ਅਕਾਲੀ ਦਲ ਦਾ ਗਿੱਦੜਬਾਹੇ ਤੋਂ, ਉਹ ਬੋਲ ਰਿਹਾ ਸੀਗਾ ਹਨਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਬਾਰੇ। ਤੇ ਇੱਕ ਤਾਂ ਹਨਾ ਮੈਂ ਜੋ ਸੁਣਿਆ ਤੇ ਮੈਨੂੰ ਹਾਸਾ ਵੀ ਆਇਆ ਤੇ ਤਰਸ ਵੀ ਆਇਆ ਕਿ ਇਹ ਕਿੰਨੇ ਖੋਖਲੇ ਬੰਦੇ ਨੇ ਜਿਨ੍ਹਾਂ ਨੂੰ ਆਪਣਾ ਇਤਿਹਾਸ ਹੀ ਨਹੀਂ ਪਤਾ ਹਨਾ। ਆਪਣੇ ਇਤਿਹਾਸ ਤੋਂ ਜੋ ਜੋ ਗੱਲ ਉੱਨੀ ਸੌ ਉਣਾਨਵੇਂ ਚ ਹੋਈ ਹਨਾ, ਪੈਂਤੀ ਸਾਲ ਪਹਿਲਾਂ, ਇਹੀ ਨਹੀਂ ਇਹਨਾਂ ਨੂੰ ਪਤਾ। ਮਤਲਬ ਕਿ ਹਨਾ ਇਹ ਅਕਾਲੀ ਕਿੱਥੋਂ ਕਹਾਉਂਦੇ ਨੇ ਆਪਣੇ ਆਪ ਨੂੰ, ਜੋ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ, ਪੈਂਤੀ ਸਾਲ ਪੁਰਾਣਾ ਇਤਿਹਾਸ ਨਹੀਂ ਪਤਾ, ਤੇ ਇਸ ਤੋਂ ਉਮੀਦ ਕੀ ਰੱਖ ਸਕਦੇ ਆ ਹਨਾ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਬਾਪੂ ਸੁੱਚਾ ਸਿੰਘ ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਟਿਕਟ ਦੇ ਕੇ ਐਮਪੀ ਬਣਾਇਆ। ਪਹਿਲੀ ਗੱਲ ਤਾਂ ਅਕਾਲੀ ਦਲ ਬਾਦਲ ਨੇ ਕਦੀ ਵੀ ਸਾਡੀ ਮਾਤਾ ਜੀ ਨੂੰ ਟਿਕਟ ਨਹੀਂ ਦਿੱਤੀ, ਨਾ ਬਾਪੂ ਸੁੱਚਾ ਸਿੰਘ ਨੂੰ। ਤੇ ਇਹ ਅਕਾਲੀ ਦਲ ਵਾਲੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ, ਜੋ ਵੀ ਬੀਬਾ ਹਰਸਿਮਰਤ ਕੌਰ, ਇਹਨਾਂ ਤੋਂ ਪੁਰਾਣੇ, ਇਹ ਅੱਜ ਤੱਕ ਕਦੀ ਵੀ ਸ਼ਹੀਦ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਦੀ ਬਰਸੀ ਤੇ ਕਦੀ ਨਹੀਂ ਆਏ ਹਨਾ। ਖਾਸ ਕਰ ਭਾਈ ਬੇਅੰਤ ਸਿੰਘ ਦੀ ਬਰਸੀ ਤੇ ਤਾਂ ਇਹ ਕਦੀ ਵੀ ਨਹੀਂ ਆਏ। ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਂਦਾ, ਕੁਛ ਨਹੀਂ ਆਂਦਾ, ਕਿਉਂਕਿ ਇਹ ਕਿਉਂਕਿ ਇਹ ਦਿੱਲੀ ਦੇ ਨਾਲ ਮਿਲੇ ਹੋਏ ਨੇ। ਤੇ ਇਹਨਾਂ ਨੇ ਕਿਹਾ ਕਿ ਬਾਪੂ ਸੁੱਚਾ ਸਿੰਘ ਤੇ ਬੀਬੀ ਬਿਮਲ ਕੌਰ ਖਾਲਸਾ ਪੰਜ ਸਾਲ ਐਮਪੀ ਰਹੇ ਤੇ ਸੁੱਚੇ ਮੂੰਹ ਮੁੜ ਆਏ। ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੂੰਗਾ, ਉਹ ਸਰਕਾਰ ਪੰਜ ਸਾਲ ਚੱਲੀ ਨਹੀਂ ਸੀ। ਉਣਾਨਵੇਂ ਵਿੱਚ ਐਮਪੀ ਬਣੇ ਸੀ ਅਤੇ ਇਕਾਨਵੇਂ ਵਿੱਚ ਸਰਕਾਰ ਗਿਰ ਗਈ ਸੀ, ਸਵਾ ਸਾਲ 'ਚ ਸਰਕਾਰ ਗਿਰ ਗਈ ਸੀ ਉਹ। ਇਸ ਲਈ ਉਹ ਪੰਜ ਸਾਲ ਐਮਪੀ ਨਹੀਂ ਰਹੇ, ਸਵਾ ਕੁ ਸਾਲ ਐਮਪੀ ਰਹੇ ਸੀ। ਠੀਕ ਹੈ, ਇਹੀ ਨਹੀਂ ਇਹਨਾਂ ਨੂੰ ਪਤਾ।
ਠੀਕ ਹੈ, ਤੇ ਉਹ ਕਹਿੰਦੇ ਸੁੱਚੇ ਮੂੰਹ ਮੁੜ ਆਏ। ਤੇ ਮੈਂ ਇਹਨੂੰ ਦੱਸਣਾ ਚਾਹੂੰਗਾ ਕਿ ਬੀਬੀ ਬਿਮਲ ਕੌਰ ਖਾਲਸਾ ਨੇ ਪਾਰਲੀਮੈਂਟ 'ਚ ਖੜ ਕੇ ਰਾਜੀਵ ਗਾਂਧੀ ਨੂੰ ਕਿਹਾ ਸੀਗਾ, ਜਿਹੜਾ ਮੈਂ ਪਹਿਲਾਂ ਦੁਹਰਾ ਚੁੱਕਾ ਹੋਰ ਵੀ ਇੱਕ ਦੋ ਥਾਂ ਤੇ, ਕਿ ਇਹਨੂੰ ਫਾਂਸੀ ਲਾਈ ਜਾਵੇ, ਇਹ ਮੇਨ ਅਕਿਊਜ਼ਡ ਹੈ, ਕਲਪਰੇਟ ਹੈ, ਮਾਸਟਰਮਾਈਂਡ ਹੈ ਉੱਨੀ ਸੌ ਚੁਰਾਸੀ ਵਿੱਚ ਜਿੱਥੇ ਜੈਨੋਸਾਈਡ ਹੋਇਆ ਸਿੱਖਾਂ ਦਾ, ਇਹਦੇ ਹਦਾਇਤਾਂ ਤੇ ਹੋਇਆ। ਤੇ ਅੱਜ ਵੀ ਉਸ ਸਮੇਂ ਉੱਨੀ ਸੌ ਉਣਾਨਵੇਂ ਵਿੱਚ ਜਿਹੜਾ ਵੀ ਨੌਜਵਾਨਾਂ ਦਾ ਖੂਨ ਡੁੱਲ ਰਿਹਾ ਸੀ ਪੰਜਾਬ 'ਚ, ਇਹ ਰਾਜੀਵ ਗਾਂਧੀ ਦੇ ਇੰਸਟਰਕਸ਼ਨਸ ਤੇ ਹੋ ਰਿਹਾ ਸੀ, ਇਹ ਕਿਹਾ। ਤੇ ਇਹਨਾਂ ਤੋਂ ਪੁੱਛੋ, ਤੁਹਾਡੀ ਹਿੰਮਤ ਹੈ ਤੁਸੀਂ ਗਾਂਧੀ ਪਰਿਵਾਰ ਬਾਰੇ ਕੁਝ ਬੋਲ ਦੋ, ਹਾਂ ਤੁਹਾਡੀ ਹਨਾ ਕੋਈ। ਤੇ ਇਹ ਅਕਾਲੀ ਦਲ ਵਾਲੇ, ਆਖਰੀ ਅਕਾਲੀ ਦਲ ਸੱਚਾ, ਮੈਂ ਕਹਿੰਦਾ ਆਖਰੀ ਅਕਾਲੀ ਦਲ ਸੱਚਾ ਲੀਡਰ ਸੀ ਗੁਰਚਰਨ ਸਿੰਘ ਟੌਹੜਾ, ਜਿਹੜਾ ਕੋਈ ਅਕਾਲੀ ਸੀਗਾ। ਇਹਨਾਂ ਦੇ ਨਾਮ ਦੇ ਲੋ, ਸਣੀ ਢਿੱਲੋਂ, ਬੰਟੀ, ਹੋਰ ਪਤਾ ਨਹੀਂ ਕੀ ਬੰਟੀ ਸ਼ੰਟੀ, ਕਿਹੋ ਜਿਹੇ ਨਾਮ ਹੈ, ਸਿੰਘ ਤਾਂ ਲਾਉਂਦੇ ਨਹੀਂ ਹੈ ਆਪਣੇ ਆਪ 'ਚ, ਹਨਾ। ਤੇ ਦੂਜੀ ਗੱਲ ਇਹਨਾਂ ਨੂੰ ਕਿਹਾ, ਇਹਨਾਂ ਦਾ ਪਿੰਡ ਮਲੋਆ ਹੈ ਜੋ ਫਤਿਹਗੜ੍ਹ ਸਾਹਿਬ 'ਚ, ਹਨਾ। ਪਹਿਲੀ ਉਹ ਚੰਡੀਗੜ੍ਹ 'ਚ ਆ ਭਾਈ ਸਾਹਿਬ, ਪਹਿਲਾਂ ਪਤਾ ਤਾਂ ਕਰ ਲਓ ਕਿੱਥੇ ਆ ਉਹ, ਉਹ ਚੰਡੀਗੜ੍ਹ 'ਚ ਹੈ, ਠੀਕ ਹੈ। ਤੇ ਅਸੀਂ ਹਾਂ ਪੰਜਾਬ ਤੋਂ ਜਿੱਥੋਂ ਸਾਡਾ ਜਿੱਥੋਂ ਮਰਜ਼ੀ ਲੜੀਏ, ਅਸੀਂ ਫਤਿਹਗੜ੍ਹ ਸਾਹਿਬ ਤੋਂ ਲੜੀਏ, ਫਰੀਦਕੋਟ ਤੋਂ ਲੜੀਏ, ਕਿਤੋਂ ਲੜੀਏ, ਹਨਾ, ਸਾਡੀ ਮਰਜ਼ੀ, ਪਰਿਵਾਰ ਦੀ ਮਰਜ਼ੀ, ਜੋ ਸੰਗਤਾਂ ਨੇ ਉੱਥੇ ਕਬੂਲ ਲਿਆ ਫਰੀਦਕੋਟ ਸਰਬਜੀਤ ਨੂੰ, ਤੇ ਹਨਾ। ਤੇ ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ, ਸਾਨੂੰ ਦੱਸਣ ਵਾਲੇ ਕਿ ਕਿੱਥੋਂ ਲੜਿਆ ਜਾਵੇ, ਕਿੱਥੋਂ ਨਹੀਂ ਲੜਿਆ ਜਾਵੇ? ਅਸੀਂ ਜਿੱਥੋਂ ਮਰਜ਼ੀ ਲੜੀਏ, ਅਕਾਲੀ ਦਲ ਬਾਦਲ ਨੇ ਤਾਂ ਸਾਡਾ ਵਿਰੋਧ ਹੀ ਕਰਨਾ ਹੈ, ਹਨਾ। ਤੁਸੀਂ ਦਿੱਲੀ ਨੂੰ ਖੁਸ਼ ਕਰਨ ਲਈ, ਸਿਰਫ ਤੇ ਸਿਰਫ ਦਿੱਲੀ ਨੂੰ ਖੁਸ਼ ਕਰਨ ਲਈ ਤੁਸੀਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦਾ ਵਿਰੋਧ ਕਰਦੇ ਹੋ। ਤੇ ਇਸ ਲਈ ਮੈਂ ਸਨੀ ਢਿੱਲੋਂ ਜੀ ਨੂੰ ਕਹਿਣਾ ਚਾਹੂੰਗਾ, ਜੋ ਤੁਸੀਂ ਅਗਲੀ ਵਾਰੀ ਬੋਲੋਗੇ ਨਾ, ਤੇ ਪਲੀਜ਼ ਆਪਣੇ ਫੈਕਟਸ ਸਹੀ ਕਰ ਲਿਓ, ਜਾਂ ਤੁਹਾਨੂੰ ਫੈਕਟਸ ਪਤਾ ਨਹੀਂ ਤੇ ਜਾਣ ਕੇ ਝੂਠ ਨਾ ਬੋਲੋ। ਜੇ ਕੋਈ ਵਿਰੋਧ ਕਰਨਾ ਹੈ ਨਾ, ਕਿਸੇ ਗੱਲ ਤੇ ਕਰੋ, ਕੋਈ ਲੌਜੀਕ ਤੇ ਕਰੋ, ਕੋਈ ਦਲੀਲ ਤੇ ਕਰੋ ਕਿ ਹਾਂਜੀ ਇਹ ਇਹ ਇਹਨਾਂ ਚ ਇੱਕ ਇਹ ਇਹ ਇਹਨਾਂ ਚ ਕਮੀ ਆ ਜਾਂ ਇਹ ਹੈ, ਜੋ ਵੀ ਤੁਸੀਂ ਕਹੋਗੇ ਅਸੀਂ ਸੁਣਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨੂੰ ਸਹੀ ਕਰੀਏ, ਮਗਰ ਘੱਟੋ ਘੱਟ ਵਿਰੋਧ ਤਾਂ ਤੁਸੀਂ ਦਲੀਲ ਤੇ ਕਰੋ ਨਾ, ਐ ਝੂਠ ਨਾ ਬੋਲੋ ਤੁਹਾਡੇ, ਹਨਾ। ਤੇ ਦੂਜੀ ਗੱਲ ਹੈ ਨਾ, ਇਹ ਲੀਡਰ ਨਹੀਂ ਹੈ, ਇਹ ਬਿਜ਼ਨਸਮੈਨ ਨੇ ਬੰਦੇ, ਇਹ ਸਾਰੇ ਹੀ ਬਿਜ਼ਨਸਮੈਨ ਨੇ, ਬੰਟੀ ਸ਼ੰਟੀ ਇਹ ਉਹ ਸਨੀ ਮਨੀ ਜੋ ਵੀ ਇਹ ਸਾਰੇ ਬਿਜ਼ਨਸਮੈਨ ਨੇ, ਅਕਾਲੀ ਇਹ ਲੀਡਰ ਨਹੀਂ ਹੈਗੇ, ਪੋਲੀਟੀਕਲ ਲੀਡਰ ਨਹੀਂ ਹੈ, ਸਿਰਫ ਬਿਜ਼ਨਸਮੈਨ ਨੇ ਜੋ ਕਿ ਸਿਰਫ ਪੈਸੇ ਦੇ ਜ਼ੋਰ ਤੇ ਜਿੱਤੇ ਨੇ, ਹਨਾ। ਬਸ ਇੰਨੀ ਕੁ ਬੇਨਤੀਆਂ ਕਰਨੀਆਂ ਸੀ ਤਾਂ ਕਿ ਸਾਧ ਸੰਗਤ ਨੂੰ ਪੂਰੀ ਹਕੀਕਤ ਦਾ ਪਤਾ ਲੱਗੇ। ਹਾਂਜੀ, ਠੀਕ ਹੈ ਜੀ, ਬਾਕੀ ਇੰਨੀ ਬੇਨਤੀ ਕਰਨੀ ਸੀ, ਵਾਧਾ ਘਾਟਾ ਕਿਸ ਨੂੰ ਕਿਹਾ ਹੋਵੇ ਤਾਂ ਕਹਿ ਗਿਆ ਹੋਵਾਂ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।